ਦੀਵੇ ਥੱਲੇ ਹਨੇਰਾ ਹੁੰਦਾ ਹੈ। ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਸੇਜ ਦੇਣ ਦੇ ਲਾਇਕ ਸ਼ਾਇਦ ਮੈਂ ਹਲੇ ਨਹੀਂ ਹੋਇਆ, ਮੈਸੇਜ ਨਹੀਂ ਹੈ, ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਜਿੱਥੇ ਕਿਤੇ ਕੋਈ ਬੈਠਾ ਹੈ, ਚਾਹੇ ਉਹ ਸ਼ਾਸਨ 'ਚ ਬੈਠਾ, ਸਰਕਾਰ 'ਚ ਬੈਠਾ, ਚਾਹੇ ਉਹ ਪ੍ਰਸ਼ਾਸਨ 'ਚ ਬੈਠਾ, ਕਿਸੇ ਸਰਕਾਰੀ, ਗੈਰ ਸਰਕਾਰੀ ਜਾਂ ਪ੍ਰਾਈਵੇਟ ਮਹਿਕਮੇ 'ਚ ਬੈਠਾ, ਜਿੱਥੇ ਕੋਈ ਨਿਆਂਪਾਲਿਕਾ 'ਚ ਬੈਠਾ ਤੇ ਜਿੱਥੇ ਕੋਈ ਆਮ ਲੋਕਾਂ 'ਚ ਬੈਠਾ, ਜਿੱਥੇ ਜਿੱਥੇ ਫਰਜ਼ ਬਣਦੇ ਆ, ਜਦੋਂ ਕਿਸੇ ਵੱਲ ਇੱਕ ਉਂਗਲ ਕਰਦੇ ਆ ਨਾ, ਤਾਂ ਇੱਕ ਅੰਗੂਠਾ ਸਾਡਾ ਤਾਂਹ ਨੂੰ ਹੁੰਦਾ, ਸਾਡਾ ਆਹ ਤਰੀਕਾ ਹੁੰਦਾ ਉਂਗਲ ਕਰਨਾ, ਅੰਗੂਠਾ ਜਿਹੜਾ ਉਹ ਪਰਮਾਤਮਾ ਵੱਲ ਚਲਾ ਜਾਂਦਾ, ਉਹ ਸਿੱਧੀ ਕੁਦਰਤ ਸਾਡੇ ਨਾਲ ਜੁੜਦੀ ਹੈ, ਆਹ ਉਂਗਲ ਤੇ ਇਸ਼ਾਰਾ ਕਰਦੀ ਹੈ ਕੁਦਰਤ। ਪਰਮਾਤਮਾ ਸਾਨੂੰ ਕਹਿੰਦਾ ਜਿਹੜੀ ਉਂਗਲ ਤੂੰ ਕਿਸੇ ਵੱਲ ਕਰਨ ਲੱਗਿਆ ਪਹਿਲਾਂ ਸੋਚ ਲਈ ਕਿ ਆਹ ਤਿੰਨ ਤੇਰੇ ਵੱਲ ਵੀ ਹੋ ਗਏ, ਸਾਹਮਣੇ ਵਾਲੇ ਦੇ ਵਿੱਚ ਪੱਚੀ ਪਰਸੈਂਟ ਕਮੀ ਹੈ, ਤੇਰੇ 'ਚ ਪਝੱਤਰ ਪਰਸੈਂਟ ਹੈ, ਤੂੰ ਉਹ ਪਝੱਤਰ ਪਰਸੈਂਟ ਨੂੰ ਕਿੰਨਾ ਸੋਧਿਆ। ਆਹ ਆਹ ਐਂਗਲ ਹੁੰਦਾ ਸਾਡਾ। ਤੇ ਫਿਰ ਕੁਦਰਤ ਨੂੰ, ਪਰਮਾਤਮਾ ਨੂੰ ਜੇ ਮੰਨਦੇ ਆ ਨਾ, ਤਾਂ ਫਿਰ ਆਪਣੇ ਵਿੱਚੋਂ ਪਹਿਲਾਂ ਪਝੱਤਰ ਪਰਸੈਂਟ ਦੇ ਵਿੱਚੋਂ ਜਿੰਨੀਆਂ ਕਮੀਆਂ ਖਤਮ ਕਰ ਸਕਦੇ ਆ, ਓਨੀਆਂ ਕਮੀਆਂ ਖਤਮ ਕਰਕੇ ਫੇਰ ਕਿਸੇ ਤੇ ਉਂਗਲ ਚੁੱਕੀਏ। ਸਿੱਧਾ ਨਾ ਕਹਿ ਦਿਆ ਕਰੀਏ ਯਾਰ ਫਲਾਨੇ ਮੁਲਾਜ਼ਮ ਨੇ ਕੰਮ ਨਹੀਂ ਕੀਤਾ, ਅਫਸਰ ਨੇ, ਫਲਾਨੇ ਲੀਡਰ ਨੇ ਖਰਾ ਨਹੀਂ ਉਤਰਿਆ। ਜਿਹੜਾ ਨਹੀਂ ਉਤਰਿਆ ਫਿਰ ਉਹਨੂੰ ਕਹਿ ਦਿਆ ਕਰੋ ਵੱਜ ਕੇ, ਕੋਈ ਗੱਲ ਨਹੀਂ, ਕਿਉਂਕਿ ਜਿਉਣਾ ਝੂਠ ਤੇ ਮਰਨਾ ਸੱਚ, ਜਾਣਾ ਦੁਨੀਆ ਤੋਂ ਚੰਗੇ ਸੁਨੇਹੇ ਦੇ ਕੇ ਜਾਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।